ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਾਡੀ ਸਾਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟਾਂ ਵਿੱਚ ਦੱਸਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏ ਇੱਕ ਹੋਰ ਘਰੇਲੂ ਨੁਕਤਾ, ਜਿਹੜਾ ਕਿ ਗਰਮੀਆਂ ਵਿੱਚ ਆਪਣੇ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਇਹ ਪਸ਼ੂਆਂ ਨੂੰ। ਪਿਸ਼ਾਬ ਰਾਹੀਂ ਖੂਨ ਆਉਣ ਲੱਗ ਜਾਂਦਾ, ਗਾਈਆਂ ਨੂੰ ਜ਼ਿਆਦਾ ਹੁੰਦੀ ਹੈ, ਮੱਝਾਂ ਨੂੰ ਨਹੀਂ ਹੁੰਦੀ ਇਹ, ਗਾਈਆਂ ਨੂੰ ਜ਼ਿਆਦਾ ਹੋ ਜਾਂਦਾ ਗਾ, ਅਕਸਰ ਗਰਮੀ 'ਚ ਜ਼ਿਆਦਾ ਹੁੰਦਾ ਗਾ ਤੇ ਉਹ ਡਾਕਟਰਾਂ ਤੋਂ ਠੀਕ ਨਹੀਂ ਹੁੰਦਾ। ਤੇ ਉਹ ਜੇ ਆਪਾਂ ਨੂੰ ਲੱਗਦਾ, ਪਹਿਲਾਂ ਥੋੜ੍ਹਾ ਥੋੜ੍ਹਾ ਹੀ ਲੱਗਦਾ ਗਾ, ਉਹਦੇ ਵਿੱਚ ਖੂਨ ਆਉਣ ਲੱਗ ਜਾਂਦਾ ਪਿਸ਼ਾਬ ਰਾਹੀਂ। ਜਦੋਂ ਪਿਸ਼ਾਬ ਰਾਹੀਂ ਖੂਨ ਆਉਣ ਲੱਗ ਜਾਂਦਾ, ਕਈ ਗਾਵਾਂ ਤਾਂ ਠੀਕ ਨਹੀਂ ਹੁੰਦੀਆਂ ਗੀਆਂ, ਮੌਤ ਹੋ ਜਾਂਦੀ ਆ ਪਸ਼ੂਆਂ ਦੀ। ਕੋਈ ਵੀ ਬਸਰੂ ਆ ਜਾਂ ਕਟਰੂ ਬਸਰੂ ਕੋਈ ਵੀ ਛੋਟਾ ਗਾ ਤੇ ਜਾਂ ਵੱਡਾ ਪਸ਼ੂ ਆ, ਉਹਨੂੰ ਇੱਕ ਛੋਟੀ ਜਿਹੀ ਚੀਜ਼ ਹੈਗੀ ਸਸਤੀ ਜਿਹੀ, ਪੰਸਾਰੀਆਂ ਦੇ ਮਿਲ ਜਾਂਦੀ ਆ, ਉਹ ਠੀਕਰੀ ਨਸੱਦਰ। ਉਹ ਠੀਕਰੀ ਨਸੱਦਰ ਲਿਆ ਕੇ ਛੋਟੇ ਪਸ਼ੂ ਨੂੰ ਤਾਂ ਦਸ ਗ੍ਰਾਮ ਦੇ ਦਿਓ ਤੇ ਵੱਡੇ ਨੂੰ ਸੌ ਗ੍ਰਾਮ ਦੇ ਦਿਓ। ਸੌ ਗ੍ਰਾਮ ਦੇ ਕੇ ਸੁਬਾਹ ਸ਼ਾਮ ਦੇਣੀ ਆ, ਉਹ ਕਾਸੇ ਦੇ ਵਿੱਚ ਮਰਜ਼ੀ ਦੇ ਦਿਓ। ਤੇ ਕੋਈ ਸੂਣ ਵਾਲਾ ਪਸ਼ੂ ਆ ਉਹਨੂੰ ਦੇ ਦਿਓ, ਕੋਈ ਗਰਮੀ ਨਹੀਂ ਲੱਗਦੀ, ਉਹ ਕਿਸੇ ਨੂੰ ਵੀ ਦੇ ਦਿਓ, ਉਹਦਾ ਕੋਈ ਉਹ ਨਹੀਂ ਗਾ। ਜੇ ਲੱਗਦਾ ਆਪਾਂ ਨੂੰ ਵੀ ਪਸ਼ੂ ਨੂੰ ਗਰਮੈਸ਼ ਆ ਗਈ ਤਾਂ ਉਹ ਲਿਆ ਕੇ ਦੇ ਦਿਓ। ਜੇ ਖੂਨ ਆਉਂਦਾ ਤਾਂ ਵੀ ਉਹ ਰੁਕ ਜਾਂਦਾ ਗਾ, ਗਰਮੀ ਕਾਰਨ ਹੀ ਹੁੰਦਾ ਗਾ। ਠੀਕਰੀ ਨਸੱਦਰ ਲਿਆ ਕੇ ਪੰਸਾਰੀਆਂ ਦਾ ਦੇ ਦਿਓ, ਛੋਟੀ ਜਿਹੀ ਚੀਜ਼ ਆ, ਡਾਕਟਰਾਂ ਨੂੰ ਵੀ ਇੰਨੇ ਇੰਨੇ ਪੈਸੇ ਦਿੰਦੇ ਹੀ ਆਪਾਂ, ਤੇ ਇਹਦਾ ਸਿਰਫ ਸਾਰੀ ਪੰਜਾਹ ਸੌ ਦੀ ਚੀਜ਼ ਹੈ। ਤੇ ਹਫ਼ਤਾ ਕੁ ਦਿਓ ਤੇ ਜਮਾਂ ਠੀਕ ਹੋ ਜਾਂਦਾ ਪਸ਼ੂ।